ਲਓ ਵੀ ਆਪਣੇ ਗਵੰਡੀ ਆਸ਼ੇ ਮਗਰ ਪਤੰਦਰ ਚ ਰਗੜੀ ਪਾਈ ਫਿਰਦੇ ਆ। ਧੁੱਪ ਦਾ ਹੀ ਬੜਾ ਲਾਹਾ ਕੱਟੀ ਜਾਣਾ ਤੂੰ ਹੈਂ।
ਧੁੱਪ ਦਾ ਤਾਂ ਫਿਰ ਹੈਗਾ ਹੀ ਆ।
ਮਹਾਂ ਦਿਨ ਲਾਏ ਰੱਬ ਨੇ, ਹਨਾ?
ਹੋਰ।
ਪਹਿਲਾਂ ਨਹੀਂ ਕਰੀ ਸਪਰੇ?
ਪਹਿਲਾਂ ਯਾਰ ਉਹ ਲੀਡਰ ਕਰੀ ਸੀ, ਉੱਤੇ ਮੀਂਹ ਪੈ ਗਿਆ।
ਅੱਛਾ, ਲੀਡਰ ਹੀ ਬਣਾ ਦੇ ਉਹਨੇ।
ਹੋਰ ਆ, ਲੀਡਰ ਹੀ ਬਣਾ ਦੇ।
ਹੁਣ ਕਿਹੜੀ ਛਿੜਕੀ ਜਾਣਾ?
ਹੁਣ ਕੱਲੀ ਬਾਥੂ ਵਾਲੀ 240।
ਆਓ ਬਾਈ ਰੁਮਾਲ ਬੰਨੀ ਫਿਰਦਾ ਤੇ ਗਿੱਧਾ ਪਾਈ ਤੁਰ ਜਾਂਦਾ। ਇੱਕ ਬੰਦਾ ਖਿੱਚਦਾ, ਇੱਕ ਬਹੁਤਾ ਵਿਚਾਲੇ ਫਿਰ ਨਾਲ।
ਹਾਂ, ਹੁਣ ਆਏ ਨਾ ਕਣਕ ਛੋਟੀ ਆ।
ਹਾਂ।
ਵਧੀ ਵਿੱਚ ਤਾਂ ਔਖਾ ਹੋ ਜਾਂਦਾ ਇੱਕ ਬੰਦੇ ਨੂੰ।
ਨਹੀਂ ਨਹੀਂ, ਦੋ ਤੈਨੂੰ ਵੀ ਜਾਣਾ ਪਊਗਾ ਕਿ ਨਹੀਂ?
ਨਹੀਂ, ਜਾਂਦਾ ਨਹੀਂ ਮੈਂ।
ਕਿੰਨੀ ਦੂਰ ਜਾ ਵੜਦੀ ਬਈ ਪੈਪ ਇਹ?
ਇਹ 3 ਕਿੱਲਿਆਂ ਦੀ ਆ।
ਹੈਂ?
ਹਾਂ।
3 ਕਿੱਲੇ ਜਾ ਕੇ ਮੁੜਿਆ ਹੋਊਗਾ ਨਾ?
ਹਾਂ।
ਤੇ ਪਾਣੀ ਨਾਲ ਕਿੰਨਾ ਕੱਢ ਦਿੰਦੇ ਦੂਏ ਨਾਲ, ਡਰਮ ਨਾਲ?
ਇਹਦੇ ਨਾਲ 3 ਕਿੱਲੇ ਕੱਢ ਦਿਆਂਗੇ 400 ਲੀਟਰ ਨਾਲ।
3 ਕਿੱਲੇ ਕਿੰਨੇ ਚਿਰ ਚ ਕੱਢ ਦੂ 3 ਕਿੱਲੇ?
ਹਾਂ।
ਅੱਧੇ ਘੰਟੇ ਚ?
ਕੱਢ ਦੂ, ਹਾਂ।
ਹੈਂ?
ਹਾਂ।
ਆ ਕੱਲਾ ਖਿੱਚਾ ਖਿਚਾਈ ਦਾ ਔਖਾ ਨਾ, ਇਹਨੀ ਵਾਪਸ ਖਿੱਚਣੀ ਪਊਗੀ।
ਬਸ ਖਿੱਚੀ ਦਾ, ਹਾਂ।
ਅਜਾ ਉਧਰ ਇੱਕ ਬੰਦੇ ਨੂੰ ਉੱਥੇ ਗੇੜਨਾ ਪਊ ਹਨਾ।
ਹਾਂ, ਫਿਰ ਤਾਂ ਹੀ ਹੈ ਨਾ ਇੱਥੇ ਖੜਾ।
ਹਾਂ, ਇੱਥੋਂ ਦਾ ਸਹੀ ਆ ਕੰਮ।
ਹਾਂ।
ਤੇ ਹੋਰ ਫਿਰ ਰੇਰੂ ਕਰਤੀ ਪੂਰੀ ਜਮਾਂ?
ਰੇ ਪਾਤੀ, ਤਿੰਨ ਵਾਰੀ ਪਾਤੀ।
ਐ ਕੀ ਕਣਕਾਂ ਦੀ ਗੱਲ ਨਹੀਂ ਬਣੀ ਹਨਾ ਵੀ ਉਵੇਂ।
ਇਹ ਕੀ ਇੰਨੀ ਹੈ ਹੀ ਨਹੀਂਗਾ, ਜ਼ੋਰ ਲੱਗਿਆ ਪਹਿਲਾਂ ਤਾਂ ਆਉਂਦੀਆਂ ਨਹੀਂ, ਜਿਵੇਂ ਆਪਾਂ ਨਾ ਕਟਰੂ ਨੂੰ ਗਾਂਡਰੀ ਪੈ ਗਈ।
ਜ਼ੋਰ ਲੱਗੀ ਜਾਂਦਾ ਨਾ। ਹਾਂ, ਸਾਰਿਆਂ ਦਾ ਹੀ। ਗਾਂਡਰੀ ਪੈ ਗਿਆ, ਇੱਕ ਰੱਬ ਨੇ ਗਾਂਡਰੀ ਪਾ ਦੀ।
ਇਹ ਕੀ ਹਾਂ, ਜ਼ੋਰ ਲੱਗਿਆ, ਗਾਂਡਲੀ ਪਈ ਆ ਇਹਦੀ।
ਪਹਿਲਾਂ ਮੀਂਹ ਨਹੀਂ ਪਿਆ ਤੇ ਜਦੋਂ ਪਾਣੀ ਲਾਦਾ ਉਦੋਂ ਮੀਂਹ ਪੈ ਗਿਆ ਨਾ।
ਹਾਂ ਹਾਂ
ਸਾਰੇ ਵਾਹਣ ਗੱਜ ਗੱਜ ਹੀ ਕਰੀ ਜਾਂਦੇ ਆ।
ਹਾਂ।
ਤੇ ਤੇਰਾ ਯਾਰ ਕਿੰਨਾ ਕੁ ਤੇਲ ਖਾਂਦਾ ਇਹ ਫਿਰ?
ਇਹਨੇ ਤਾਂ ਕਿਹੜਾ ਖਾਣਾ, ਇਹਦਾ ਥੋੜਾ ਹੈ, ਖੜਕਾ ਹੀ ਕਰਦਾ।
ਹੈਂ, ਕੱਲਾ ਖੜਕਾ ਹੀ ਕਰਦਾ ਇਹ। ਹਾਂ, ਨਜ਼ਾਰਾ ਯਾਰ ਹਨਾ।
ਹਾਂ,
ਜਿੰਨਾ ਕੋਲ ਆਸ਼ੇ ਆ ਬਈ ਉਹ ਵੀ ਇਹ ਤਾਂ ਲੋਡਰ ਲਵਾ ਦੂ ਹੁਣ,
ਲੋਡਰ ਇਹਦੇ ਲਵਾਵਾਂਗੇ ਯਾਰ।
ਨਜ਼ਾਰੇ ਦੇ ਦੂਗਾ ਇਹ।
ਹਾਂ
ਹੁਣ ਲੈ ਵੀ ਹੁਣ ਪੈ ਮੁੰਡਾ ਪੁੱਠੀ ਖਿੱਚਦਾ, ਇੱਕ ਮੁੰਡਾ ਫੋਨ ਲਾਈ ਬੈਠਾ ਹੈ, ਇੱਕ ਸਪਰੇਅ ਕਰੀ ਜਾਂਦਾ ਹੈ। ਇਹ ਹੈ ਮਾਡਰਨ ਖੇਤੀ ਕਿ ਨਹੀਂ?
ਹਾਂ।
ਇੱਕ ਫੋਨ ਲਾਈ ਬੈਠਾ ਕੰਨ ਨੂੰ, ਇੱਕ ਰੁਮਾਲ ਬੰਨੀ ਫਿਰਦਾ। ਝੋਨੇ 'ਚ ਔਖਾ ਹੋ ਜਾਂਦਾ, ਛੋਟੇ ਦਾ ਨਜ਼ਾਰਾ ਆ ਜਾਂਦਾ ਫਸਲ 'ਚ ਨਾ।
ਝੋਨੇ ਦਾ ਔਖਾ, ਹਾਂ, ਝੋਨੇ ਚ ਔਖਾ ਵਧੇ ਝੋਨੇ ਚ।
ਤੇ ਜ਼ੋਰ ਕਿੰਨਾ ਕੁ ਲਵਾਉਂਦੀ ਐ ਇਹ?
ਜੁਆਰ ਤਾਂ ਇਹ ਤਕਨੀਕ ਆ, ਤਕਨੀਕ ਆ।
ਹੈਂ, ਜਦੋਂ ਭਾਰਾ ਹੋਈ ਫਿਰ ਲਵਾਓਗੇ ਨਾ।
ਹਾਂ, ਜੇ ਹੁਣ ਪਾਈਪ ਪਹਿਲੇ ਪਾਸੇ ਨੂੰ ਜਾਂਦੀ ਹੈ ਫੇਰ ਤਾਂ ਔਖਾ ਕਰਦੀ ਆ, ਇਸ ਪਾਸੇ ਆਹ ਹੱਥ ਉੱਤੇ ਆ ਜਾਂਦਾ।
ਹਾਂ ਹਾਂ, ਨਾਲ ਨਾਲ ਖਿੱਚਣੀ ਪੈਂਦੀ ਹੈ ਨਾ ਯਾਰ।
ਹਾਂ ਹਾਂ, ਸੈੱਟ ਬਣੀ ਜਾਂਦੀ ਆ।
ਜ਼ੋਰ ਤਾਂ ਲੱਗਣਾ ਹੀ ਆ, ਪਾਣੀ ਆ ਵਿੱਚ ਹਨਾ ਨਾ।
ਜ਼ੋਰ ਤਾਂ ਲੱਗਣਾ ਹੀ ਆ, ਜ਼ੋਰ ਤਾਂ ਮੇਰੀ ਗੱਲ ਸੁਣ, 2.5 ਕਿੱਲਿਆਂ ਤੋਂ ਚੀਜ਼ ਖਿੱਚੀ ਆ,
ਹਾਂ, ਨਾਲੇ ਸਿਆਲ ਚ ਵਿਹਲੇ ਹੀ ਹਾਜ਼ਮ ਆ ਜਾਂਦੀਆਂ ਨਾ।
ਕਸਟਰੋਲ ਨਹੀਂ ਵਾਧੇ ਇਹਦੇ ਨਾਲ।
ਹਾਂ, ਖਾਦਾ ਪੀਤਾ ਬਈ ਤਾਂ ਹਾਜ਼ਮ ਆ ਜਾਊਗਾ। ਇਹ ਫਿਰ ਤੇਰੀ ਡਿਊਟੀ ਲਾਈ ਹੈ ਕਿ ਇਹ ਵੀ ਖਿੱਚਣਗੇ? ਬੰਦਾ ਤਾਂ ਬਦਲੇਗਾ।
ਨਹੀਂ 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 ਨਹੀਂ, ਮੈਂ ਹੀ ਹੁੰਨਾ ਇੱਥੇ।
ਤੈਨੂੰ ਇਹ ਵਧੀਆ ਲੱਗਦਾ ਕੰਮ ਇਹ?
ਵਧੀਆ ਨਹੀਂ ਫਿਰ ਤਕਨੀਕ ਹੁੰਦੀ ਆ।
ਹਾਂ, ਹੱਥ ਟਿਕ ਗਿਆ।
ਆਪ ਹੱਥ ਟਿਕ ਗਿਆ। ਬਾਕੀ ਟਰੈਕਟਰ ਦੀ ਨਿਗਾਹ।
ਸਹੀ ਗੱਲ ਆ, ਉਹ ਕਹਿੰਦਾ ਰੋਕ ਦੇ ਹੱਥ, ਹੌਲੀ ਚੱਲ ਕਹਿੰਦਾ। ਧਿਆਨ ਉਧਰ ਵੀ ਰੱਖਣਾ ਪੈਂਦਾ, ਇੱਧਰ ਵੀ, ਹਨਾ?
ਸਾਰੇ ਪਾਸੇ।
ਦਿਮਾਗੀ ਬੰਦਿਆਂ ਦੇ ਕੰਮ ਆ ਬਾਈ ਇਹ। ਆਸ਼ਾ ਕਰਦਾ ਪਿੱਟ ਪਿੱਟ ਪਿੱਟ। ਕਿਹੜਾ ਮਾਡਲ ਆ ਦੇ ਟਰੈਕਟਰ ਇਹ?
70 ਮਾਡਲ ਆ।
70 ਆ। ਪਤੰਦਰ ਨੇ ਸਿਉਣੇ ਵਾਂਗੂ ਸਾਂਭ ਕੇ ਰੱਖਿਆ ਕਿ ਨਹੀਂ?
ਹਾਂ, ਇਹਦਾ ਕਰਾਵਾਂਗੇ ਯਾਰ, ਇਹਦਾ ਨਾ ਰੰਗ ਰੁੰਗ ਕਰਾ ਕੇ।
ਨਹੀਂ, ਰੰਗ ਤੋਂ ਤਾਂ ਕੀ ਲੈਣਾ ਯਾਰ, ਫਿਰ ਯਾਦਗਿਰੀ ਨਹੀਂ ਰਹਿੰਦੀ। ਐਂ ਵਧੀਆ।
ਐ ਵੀ ਵਧੀਆ।
ਐਂ ਠੀਕ, ਅਗਲਾ ਉਹਦੀ ਪਛਾਣ ਲੈਂਦਾ ਇਹ ਪੁਰਾਣਾ ਮਾਡਲ ਆ।
ਬਲਦ ਦੇ ਮੁੱਲ ਤੇ, ਬਲਦ ਵੀ ਮਹਿੰਗਾ ਹੈ।
ਬਲਦ ਮਹਿੰਗੇ ਆ ਭਰਾਵਾ।
ਹਾਂ।
ਇਹ ਕੰਮ ਬਾਹਲਾ ਦਿੰਦੇ ਆ, ਕੰਮ ਬਾਹਲਾ ਦਿੰਦੇ ਆ ਇਹ।
ਕੰਮ ਬਾਹਲਾ।
ਉਹ ਪਤੰਦਰ ਫੋਨ ਹੀ ਨਹੀਂ ਲਾਹੁੰਦਾ ਕੰਨ ਤੋਂ।
ਅੱਜ ਕੱਲ੍ਹ ਦੀ ਖੇਤੀ ਆ।
ਹਾਂ, ਮਾਡਰਨ ਖੇਤੀ ਹੈ ਬਾਈ। ਇਹ ਧੁੰਦ 'ਚ ਔਖਾ ਹੋ ਜਾਂਦਾ, ਅੱਜ ਵਧੀਆ ਧੁੱਪ 'ਚ ਹਨਾ ਸਪਰੇਅ ਕਰਨਾ। ਕਿੰਨੇ ਕਿੱਲੇ ਛਿੜਕ ਦੋਗੇ ਹੱਥ ਨੂੰ ਬਾਈ ਲਗਾਤਾਰ?
ਲਗਾਤਾਰ ਤਾਂ ਛਿੜਕੇ ਤਾਂ ਬਹੁਤ ਜਾਂਦੇ ਆ।
15 ਕਿੱਲੇ ਨਿਕਲ ਜਾਂਦੇ, 15 ਕਿੱਲੇ ਆਰਾਮ ਨਾਲ।
ਹਾਂ।
ਅੱਛਾ।
ਅਸੀਂ ਤਾਂ ਤਿੰਨ ਕੁ ਟਰਾਲੀ ਪਾਉਂਦੇ ਆ।
ਨਹੀਂ, ਸਹੀ ਆ, ਪਾਣੀ ਬਾਹਲੇ ਦੀ ਵੀ ਲੋੜ ਨਹੀਂ ਇੰਨੀ।
ਨਹੀਂ, ਨਹੀਂ, ਹਾਂ।
ਬਾਕੀ ਪੂਰੀ ਪੈਂਦੀ ਆ ਗੰਨ।
ਹਾਂ।
ਮੀਂਹ ਵਰਾਈ ਤੁਰੀ ਆਉਂਦੀ ਐ। ਇਹ ਪੁੱਠੇ ਪੈਰਾਂ ਕਾਹਤੋਂ ਛਿੜਕਣ ਲੱਗ ਗਿਆ?
ਇਹ
ਉੱਤੇ ਪੈਂਦੀ ਐ। ਬਾਕੀ ਉਧਰੋਂ ਮੁੜਨਾ ਵੀ ਔਖਾ ਹੈ ਨਾ ਪੈਪ ਨੂੰ ਦੂਜੇ ਲੋਟ।
ਹਾਂ, ਹਾਂ।
ਚੱਲ ਕਿਵੇਂ ਮਰਜ਼ੀ ਲੋਟ ਆ ਜੇ ਕਿ ਨਹੀਂ। ਇਹਨੇ ਬਾਈ ਨੇ ਪਹਿਲਾਂ ਆਹ ਨਹੀਂ ਲਵਾਇਆ ਸੀ ਹਨਾ, ਜਦੋਂ ਬਣਾਇਆ, ਉਦੋਂ ਬਾਅਦ ਲਵਾਇਆ ਇਹ?
ਨਹੀਂ, ਪਹਿਲਾਂ ਹੀ ਲੱਗਾ ਲਗਾਈ ਆਇਆ ਇਹ।
ਅੱਛਾ, ਲੱਗਿਆ ਲਗਾਈ ਲੈ ਆਏ।
ਹਾਂ।
ਠੀਕ ਆ। ਬਸ ਹੁਣ ਤਾਂ ਹੋ ਜਾਣਗੇ, ਇਹੀ ਚੱਲ ਪੈਣਾ ਜਾਂ ਬੂਮ ਚੱਲ ਪਊ ਕਿ ਨਹੀਂ?
ਹਾਂ।
ਫਰਕ ਪੈਂਦਾ ਇਹਦਾ ਦਿਨੋਂ ਦਿਨ ਹਨਾ।
ਹਾਂ, ਬੂਮ ਨਾਲ ਯਾਰ ਆਏਂ ਆ, ਗਿੱਲੇ ਗੁੱਲੇ ਚ ਔਖਾ ਹੋ ਜਾਂਦਾ ਵਾ।
ਹਾਂ, ਇਹ ਤਾਂ ਬੰਦੇ ਦੀਆਂ ਪੈਣਾ ਹੀ ਆ ਕੱਲੀਆਂ।
ਹਾਂ, ਹਾਂ।
ਗੱਲੀਂ ਬਾਤੀਂ ਪਤਾ ਨਹੀਂ ਲੱਗਦਾ ਕਿ ਨਹੀਂ? ਅਸੀਂ ਤਾਂ ਆਪ ਦੂਜੀ ਛਿੜਕਦੇ ਜਾ ਕੇ ਭੂੰਡਾਂ ਨਾਲ। ਹਾਂ, ਮੈਂ ਕਿਹਾ ਬਾਈ ਦੀ ਵੀਡੀਓ ਕਰ ਦਈਏ, ਖੇਤੋਂ ਆਇਆ ਸੀ ਮੋਟਰ ਛੱਡ ਕੇ, ਤੇ ਵਧੀਆ ਲੱਗਿਆ ਵੀ ਖੇਤੀਬਾੜੀ ਮਹਿਕਮਾ ਸਾਡਾ ਐ ਸਾਰੇ ਸਪਰੇਅ ਕਰੀ ਜਾਂਦੇ ਹਨ, ਮੌਕਾ ਫਾਇਦਾ ਉਠਾਉਂਦੇ ਆ ਕਿ ਨਹੀਂ ਧੁੱਪ ਦਾ। ਠੀਕ ਆ ਬਾਈ, ਫਿਰ ਮਿਲਾਂਗੇ।